ਪੰਜਾਬ ਸਰਕਾਰ, ਮੁੱਖ ਮੰਤਰੀ ਪੰਜਾਬ 15 ਜੂਨ ਨੂੰ ਲੁਧਿਆਣੇ ਦੇ ਵਿੱਚ ਜਦੋਂ ਬੇਰੁਜ਼ਗਾਰ ਆਪਣੀਆਂ ਮੰਗਾਂ ਵਾਸਤੇ ਪ੍ਰੋਟੈਸਟ ਕਰਦੇ ਸੀ, ਉਦੋਂ ਵਾਅਦਾ ਕੀਤਾ ਸੀ ਸੰਜੀਵ ਅਰੋੜੇ ਦੇ ਦਫ਼ਤਰ ਦੇ ਵਿੱਚੋਂ ਕਿ ਆਉਣ ਵਾਲੀ 18 ਤਰੀਕ ਨੂੰ, 18 ਜੂਨ ਨੂੰ ਚੰਡੀਗੜ੍ਹ ਪੰਜਾਬ ਦੇ ਬੇਰੁਜ਼ਗਾਰ ਸਾਂਝੇ ਮੋਰਚੇ ਦੀ ਮੀਟਿੰਗ ਕਰਕੇ ਮਾਸਟਰ ਕੇਡਰ ਦੀਆਂ ਅਸਾਮੀਆਂ, ਲੈਕਚਰਰ ਦੀਆਂ ਅਸਾਮੀਆਂ, ਆਰਟ ਐਂਡ ਕਰਾਫਟ the paper, ਉਮਰ ਹੱਦ ਛੋਟ 55% ਮਾਸਟਰ ਕੇਡਰ ਦੀ, ਮਲਟੀਪਰਪਜ਼ ਦੀ ਉਮਰ ਹੱਦ ਛੋਟ, ਇਹਨਾਂ ਮੰਗਾਂ ਤੇ ਬੈਠ ਕੇ ਗੱਲਬਾਤ ਕੀਤੀ ਜਾਊ। ਪਰ ਜਿਵੇਂ ਲਗਾਤਾਰ 3.25 ਸਾਲਾਂ ਤੋਂ ਹੁੰਦਾ ਆ ਰਿਹਾ ਹੈ, ਉਸੇ ਤਰੀਕੇ ਦੇ ਨਾਲ ਅੱਜ ਫੇਰ 18 ਜੂਨ ਦੀ ਮੀਟਿੰਗ ਮੁੱਖ ਮੰਤਰੀ ਰੱਦ ਕਰਕੇ ਭੱਜ ਗਿਆ। ਪਹਿਲਾਂ ਵੀ 7 ਜੁਲਾਈ ਨੂੰ ਜਦੋਂ ਜਲੰਧਰ ਦੀ ਜਿਮਨੀ ਚੋਣ ਹੁੰਦੀ ਹੈ ਪਿਛਲੇ ਸਾਲ 2024 ਦੇ ਵਿੱਚ, ਉਦੋਂ ਵੀ ਵਾਅਦਾ ਕੀਤਾ ਸੀ ਮੀਟਿੰਗ ਦਾ, ਉਹ ਮੀਟਿੰਗ ਵੀ ਅਜੇ ਤੱਕ ਪੈਂਡਿੰਗ ਪਈ ਹੈ। ਤਾਂ ਰੋਸ ਦੇ ਵਿੱਚ ਅੱਜ ਬਰਨਾਲਾ ਜ਼ਿਲ੍ਹੇ ਦੇ ਬੇਰੁਜ਼ਗਾਰਾਂ ਨੇ ਇਕੱਠੇ ਹੋ ਕੇ ਪੰਜਾਬ ਸਰਕਾਰ ਦੀ ਇਸ ਵਾਅਦਾ ਖਿਲਾਫੀ ਦੇ ਰੋਸ ਦੇ ਵਿੱਚ ਪੰਜਾਬ ਸਰਕਾਰ ਦੀ ਅਰਥੀ ਫੂਕ ਕੇ ਪਿੱਟ ਸਿਆਪਾ ਕੀਤਾ ਹੈ ਕਿ ਪੰਜਾਬ ਸਰਕਾਰ ਭਰਤੀ ਕੈਲੰਡਰ ਲਾਗੂ ਕਰੇ, ਹਰੇਕ ਸਾਲ ਸਕੂਲਾਂ ਦੇ ਵਿੱਚ ਭਰਤੀ ਕਰਨ ਦਾ ਵਾਅਦਾ ਪੂਰਾ ਕਰੇ, ਉਮਰ ਹੱਦ ਛੋਟ ਦਾ ਵਾਅਦਾ ਪੂਰਾ ਕਰੇ, ਕਿਉਂਕਿ ਅਜੇ ਤੱਕ ਭਰਤੀ ਕੈਲੰਡਰ ਦੇ ਮੁਤਾਬਕ ਇੱਕ ਵੀ ਭਰਤੀ ਨਹੀਂ ਕੀਤੀ ਮਾਸਟਰ ਕੇਡਰ ਦੀ, ਐਨਟੀਟੀ ਦੀ, ਈਟੀਟੀ ਦੀ, ਲੈਕਚਰਰ ਦੀ, ਸਹਾਇਕ ਪ੍ਰੋਫੈਸਰ, ਪ੍ਰੋਫੈਸਰ, ਨਾ ਉਮਰ ਹੱਦ ਛੋਟ, ਨਾ 55%, ਕੋਈ ਵੀ ਮਸਲਾ ਹੱਲ ਨਹੀਂ ਕੀਤਾ। ਇਸ ਰੋਸ ਦੇ ਵਿੱਚ ਅੱਜ ਬਰਨਾਲੇ ਜ਼ਿਲ੍ਹੇ ਦੇ ਬੇਰੁਜ਼ਗਾਰਾਂ ਨੇ ਆਪਣਾ ਰੋਸ ਪ੍ਰਗਟ ਕੀਤਾ ਹੈ। ਪੰਜਾਬ ਸਰਕਾਰ ਨੂੰ ਚੇਤਾਵਨੀ ਹੈ ਕਿ ਜੇਕਰ ਜਲਦੀ ਬੈਠ ਕੇ ਮੀਟਿੰਗਾਂ ਦਾ ਹੱਲ ਨਾ ਕੀਤਾ ਤਾਂ ਆਉਂਦੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਦੀ ਕੋਠੀ ਅੱਗੇ ਸੰਗਰੂਰ ਰੋਸ ਪ੍ਰਦਰਸ਼ਨ ਕਰਕੇ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕੀਤਾ ਜਾਊਗਾ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲਵਾਂ।